ਚੜ੍ਹਿਆ ਤੇਰੇ ਰੰਗ ਵਰਗਾ फूल सा है खिला आज दिन। हो रब्बा मेरे दिन जे ना ढले, वो जो मुझे ख्वाब में मिले, उसे तू लगा दे अब गले। ਤੈਨੂੰ ਦਿਲ ਦਾ ਵਾਸਤਾ, ਰੱਬਾ ਆਇਆ ਦਰ ਪੇ ਯਾਰ ਕੇ, सारा जहां छोड़ छाड़ के, मेरे सपने सवार दे। ਓ ਤੈਨੂੰ ਦਿਲ ਦਾ ਵਾਸਤਾ। ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ। ਕਿਤੇ ਖਤ ਨਾ ਦੁਸ਼ਮਣ ਬਣ ਜਾਵਣ, ਤੇਰੇ ਦਿਲ ਵਿੱਚ ਇਹੀ ਡਰ ਹੋਣਾ। ਕਿਤੇ ਖਤ ਨਾ ਦੁਸ਼ਮਣ ਬਣ ਜਾਵਣ, ਤੇਰੇ ਦਿਲ ਵਿੱਚ ਇਹੀ ਡਰ ਹੋਣਾ। ਪਰ ਚੁੱਭ ਜਾਵੇ ਤੇਰੇ ਕੰਡਾ ਵੀ, ਤੇਰੇ ਗੋਪੀ ਤੋਂ ਨਾ ਜਰ ਹੋਣਾ। ਹੱਥੀਂ ਲਾ ਕੇ ਬਾਗ ਪਿਆਰਾਂ ਦੇ ਉਜਾੜੇ ਨਹੀਂ ਜਾਂਦੇ, ਤੇਰੇ ਫੁੱਲਾਂ ਵਰਗੇ ਖੱਤ ਅੜੀਏ ਮੈਥੋਂ ਸਾੜੇ ਨਹੀਂ ਜਾਂਦੇ। ਤੇਰੇ ਫੁੱਲਾਂ ਵਰਗੇ ਖੱਤ ਅੜੀਏ ਸਾੜੇ ਨਹੀਂ ਜਾਂਦੇ।
ਤੂੰਬੜ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ। ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ ਨੀ, ਕਿਹੜਾ ਮੇਰੇ ਭਾਂਡੇ ਮਾਂਜੂ, ਕੌਣ ਵਿਹੜੇ ਨੂੰ ਹੂੰਝੇ ਨੀ, ਲੈ ਕੇ ਜਾਊਂਗਾ ਮੋਤੀ ਬਾਗ ਦੀਏ ਕੂੰਜੇ ਨੀ, ਲੈ ਕੇ
ਜਾਊਂਗਾ ਮੋਤੀ ਬਾਗ ਦੀਏ ਕੂੰਜੇ ਨੀ, ਲੈ ਕੇ ਜਾਊਂਗਾ ਮੋਤੀ ਬਾਗ ਦੀਏ ਕੂੰਜੇ ਨੀ, ਲੈ ਕੇ ਜਾਊਂਗਾ। ਮੋੜੀ ਕੇ, ਮੋੜੀ ਕੇ, ਏ ਆ, ਏ ਆ, ਏ ਆ।
ਓ ਲੈ ਭਾਬੀ ਮੈਨੂੰ ਸਾਕ ਕਰਾ ਦੇ, ਲੈ ਭਾਬੀ ਮੈਨੂੰ ਸਾਕ ਕਰਾ ਦੇ, ਕਿਤੇ ਵੱਜ ਨਾ ਜਾਵੇ ਠੱਗੀ ਨੀ, 100 ਘੋੜਿਆਂ ਤੇ ਜੰਨ ਜਾਊਗੀ। ਓ ਵੀ 100 ਘੋੜਿਆਂ ਤੇ ਜੰਨ ਜਾਊਗੀ, ਤੇਰੇ ਹੇਠ ਹੋਊਗੀ ਬੱਗੀ ਨੀ, ਵੀਰ ਮੇਰੇ ਨੂੰ ਕੈਂਠਾ ਭਾਬੋ। ਓ ਵੀ ਵੀਰ ਮੇਰੇ ਨੂੰ ਕੈਂਠਾ ਭਾਬੋ, ਤੈਨੂੰ ਕਰਾ ਦੂੰ ਸੱਗੀ ਨੀ ਮਿੰਨਤਾਂ ਕਰਦੇ ਦੀ, ਦਾੜ੍ਹੀ ਹੋ ਗਈ ਬੱਗੀ
ਨੀ ਮਿੰਨਤਾਂ ਕਰਦੇ ਦੀ।
ਦਾੜ੍ਹੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ। ਦਾੜ੍ਹੀ ਹੋ ਗਈ
ਬੱਗੀ ਮਿੰਨਤਾਂ ਕਰਦੇ ਦੀ।
ਦਾੜ੍ਹੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ। ਮੋੜੀ ਕੇ, ਮੋੜੀ ਕੇ,
ਏ ਆ, ਏ ਆ, ਏ ਆ।
ਇਹਦਾ ਕਸ਼ਮੀਰ ਵੀ ਕਹਿਣ ਲੱਗਦਾ ਸੀਗਾ। ਕਸ਼ਮੀਰ ਦੇ ਲੋਕਾਂ ਨੂੰ, ਉਹਨਾਂ ਨੂੰ ਬੋਲੀ ਕੋਈ ਨਹੀਂ ਸਮਝ ਆਉਂਦੀ ਸੀ। ਤਾਂ ਉਹ ਕਹਿੰਦੇ ਵੀ ਸਾਨੂੰ ਆ ਵੀ ਮੋੜੀ ਕੇ ਏ ਆ,
ਏ ਆ, ਏ ਆ।
ਉੱਥੇ ਆਪਣੀ ਬੰਗਸ ਵੈਲੀ 'ਚ ਵੀ ਉਹ ਕਹਿਣ ਲੱਗਦੇ ਸੀ ਇਹਨੇ।
ਓ ਬਈ ਬਠਿੰਡੇ ਸ਼ਹਿਰ ਤੋਂ ਚੱਲਿਆ ਟੈਂਪੂ 35 ਸਵਾਰੀਆਂ ਬਹਾ ਕੇ, ਬਈ ਮੂਹਰਲੇ ਟਾਇਰ ਦਾ ਪੈ ਗਿਆ ਪਟਾਕਾ। ਮੂਹਰਲੇ ਟਾਇਰ ਦਾ ਪੈ ਗਿਆ ਪਟਾਕਾ। ਬੀਬੀ ਵਾਲੇ ਕੋਲੇ ਆ ਕੇ ਵੀ ਬੁੜੀਆਂ ਕੁੜੀਆਂ ਰੌਲਾ ਪਾਉਣ। ਬੁੜੀਆਂ ਕੁੜੀਆਂ ਪਿੱਟਣ ਲੱਗੀਆਂ ਡਾਢਾ ਰੌਲਾ ਪਾ ਕੇ, ਉਹ ਤੋਰ ਭਣੋਈਏ ਨੂੰ ਠੱਲ੍ਹ ਲਿਆ ਵਿਚਾਲੇ ਲਾ ਕੇ, ਉਹ ਤੋਰ ਭਣੋਈਏ ਨੂੰ।
ਠੱਲ੍ਹ ਲਿਆ ਵਿਚਾਲੇ ਲਾ ਕੇ ਤੋਰ ਭਣੋਈਏ ਨੂੰ।
ਕਹਿ ਦਿਆ ਕਰੋ।
ਹੈਂ? ਮੇਰੇ ਤਾਂ ਲਾਈਟ ਹੈ ਨਹੀਂ ਬਈ ਕੋਈ। ਓ ਵੀ ਬਾਹਰੋਂ ਆਇਆ ਥੱਕਿਆ ਟੁੱਟਿਆ, ਬਾਹਰੋਂ ਆਇਆ ਥੱਕਿਆ ਟੁੱਟਿਆ, ਮੈਂ ਗੁੰਨ੍ਹਦੀ ਸੀ ਆਟਾ ਵੀ ਦੋ ਚਾਰ ਮੇਰੇ ਲੱਫੜ ਮਾਰ ਗਿਆ।
ਓਏ ਹੋਏ।
ਓ ਵੀ ਦੋ ਚਾਰ ਮੇਰੇ ਲੱਫੜ ਮਾਰ ਗਿਆ, ਬਾਹਰ ਮਾਰ ਗਿਆ ਥਾਪਾ, ਕਿਉਂ ਮੇਰਾ ਅੰਤ ਲਿਆ ਵੀਰਪਾਲ ਦੇ ਪਾਪਾ, ਕਿਉਂ ਮੇਰਾ ਅੰਤ ਲਿਆ ਵੀਰਪਾਲ ਦੇ ਪਾਪਾ, ਕਿਉਂ ਮੇਰਾ ਅੰਤ ਲਿਆ ਵੀਰਪਾਲ ਦੇ ਪਾਪਾ, ਕਿਉਂ ਮੇਰਾ ਅੰਤ ਲਿਆ। ਮੋੜੀ ਕੇ, ਮੋੜੀ ਕੇ,
ਏ ਆ, ਏ ਆ, ਏ ਆ।
ਹੋ ਬਈ ਤੇਰੀ ਮੇਰੀ ਲਾਗੀ ਯਾਰੀ, ਲਾਗੀ ਗੰਧੋਲੀ ਓਹਲੇ, ਬਈ ਤੇਰੇ ਹੱਥ ਵਿੱਚ ਗੁੱਲੀ ਡੰਡਾ, ਮੇਰੇ ਹੱਥ ਵਿੱਚ ਗੁੱਲੀ ਡੰਡਾ, ਤੇਰੇ ਹੱਥ ਪਟੋਲੇ, ਹੋ ਟੁੱਟ ਗਈ ਯਾਰੀ ਤੋਂ ਗਾਲ ਬਿਨਾਂ ਨਾ
ਬੋਲੇ, ਵੇ ਟੁੱਟ ਗਈ ਯਾਰੀ ਤੋਂ ਗਾਲ ਬਿਨਾਂ ਨਾ ਬੋਲੇ, ਵੇ ਟੁੱਟ ਗਈ ਯਾਰੀ ਤੋਂ ਬੋਲੇ, ਵੇ ਟੁੱਟ ਗਈ ਯਾਰੀ ਤੋਂ।
ਗਾਲ ਬਿਨਾਂ ਨਾ
ਅੜੀਕੇ, ਏ ਆ, ਏ ਆ, ਏ ਆ।
ਓ ਨੀ ਭਰਜਾਈਏ ਪੂਣ ਸਲਾਈਏ, ਨੀ ਭਰਜਾਈਏ ਪੂਣ ਸਲਾਈਏ, ਤੂੰ ਸੀਨੇ ਦਾ ਸਾੜਾ ਨੀ, ਸਾਨੂੰ ਵੀ ਕੋਈ ਲੱਭ ਦੇ ਖੇਡਣਾ।
ਓ ਨੀ ਸਾਨੂੰ ਵੀ ਕੋਈ ਲੱਭ ਦੇ ਖੇਡਣਾ, ਮਾਰ ਕਿਤੇ ਜਾਂ ਤਾੜਾ ਨੀ, ਆ ਚੱਕ ਪੇਕਿਆਂ ਦਾ ਆਉਣ ਜਾਣ ਦਾ ਭਾੜਾ ਨੀ, ਆ ਚੱਕ ਪੇਕਿਆਂ ਦਾ ਆਉਣ ਜਾਣ ਦਾ
ਭਾੜਾ ਨੀ, ਆ ਚੱਕ ਪੇਕਿਆਂ ਦਾ ਦਾ ਭਾੜਾ ਨੀ, ਆ ਚੱਕ ਪੇਕਿਆਂ ਦਾ।
ਆਉਣ ਜਾਣ
ਏ ਮੋੜੀ ਕੇ ਆ, ਏ ਆ, ਏ ਆ।
ਜੇ ਘਰ ਨੇੜੇ ਰੁਜ਼ਗਾਰ ਮਿਲੇ ਤੇ ਚੌਂ ਬੰਦਿਆਂ ਵਿੱਚ ਸਤਿਕਾਰ ਮਿਲੇ ਤੇ ਆਉਣ ਜਾਣ ਨੂੰ ਕਾਰ ਮਿਲੇ ਤਾਂ ਹੋਰ ਕੀ ਚਾਹੀਦਾ? ਜੇ ਬੱਚੇ ਆਗਿਆਕਾਰੀ ਨੇ, ਖੁਦ ਚੁੱਕਦੇ ਜ਼ਿੰਮੇਵਾਰੀ ਨੇ, ਤੇ ਜੇ ਘੇਰਿਆ ਨਹੀਂ ਬਿਮਾਰੀ ਨੇ ਤਾਂ ਹੋਰ ਕੀ ਚਾਹੀਦਾ? ਤੇ ਜੇ ਬੇਬੇ ਬਾਪੂ ਜਿਉਂਦੇ ਨੇ, ਗੱਲ ਕੋਲੇ ਬਹਿ ਸਮਝਾਉਂਦੇ ਨੇ, ਤੇ ਲੈ ਛੋਟਾ ਨਾਮ ਬੁਲਾਉਂਦੇ ਨੇ ਤਾਂ
ਹੋਰ ਕੀ ਚਾਹੀਦਾ?
ਜੇ ਬੇਬੇ ਬਾਪੂ ਜਿਉਂਦੇ ਨੇ, ਗੱਲ ਕੋਲੇ ਬਹਿ ਸਮਝਾਉਂਦੇ ਨੇ, ਤੇ ਲੈ ਛੋਟਾ ਨਾਮ ਬੁਲਾਉਂਦੇ ਨੇ ਤਾਂ ਹੋਰ ਕੀ ਚਾਹੀਦਾ? ਤੇ ਜੇ ਘਰ ਦੇ ਵਿੱਚ ਕਿਤਾਬਾਂ ਨੇ, ਕੀ ਕਰਨੀ ਰੀਸ ਨਵਾਬਾਂ ਨੇ, ਤੇ ਜੇ ਘੇਰਿਆ ਸੋਹਣੇ ਖਾਬਾਂ ਨੇ, ਤਾਂ ਹੋਰ ਕੀ ਚਾਹੀਦਾ?
ਦੱਸ ਹੋਰ ਕੀ
ਤੇ ਜੇ ਮਿੱਥੇ ਅਸੂਲ ਮਿਸਾਲ ਜਿਹੇ, ਕੁਝ ਰਿਸ਼ਤੇਦਾਰ ਕਮਾਲ ਜਿਹੇ, ਤੇ ਜੇ ਦੋਸਤ ਹਨ ਜਲਾਲ ਜਿਹੇ,
ਹੋਰ ਕੀ ਚਾਹੀਦਾ?
ਉੱਚੀ ਦਰ ਮਹਿੰਗਾਈ ਦੀ ਹੋਰ ਹੋਈ ਤੇ ਨੀਵੇਂ ਹੋਰ ਵੀ ਇੱਥੇ ਕਿਰਦਾਰ ਹੋ ਗਏ। ਉੱਚੀ ਦਰ ਮਹਿੰਗਾਈ ਦੀ ਹੋਰ ਹੋਈ ਤੇ ਨੀਵੇਂ ਹੋਰ ਵੀ ਇੱਥੇ ਕਿਰਦਾਰ ਹੋ ਗਏ। ਤੇ ਅਦਾਕਾਰ ਕਈ ਸਿਆਸਤ ਵੱਲ ਆ ਗਏ ਤੇ ਸਿਆਸਤਦਾਨ ਬਹੁਤੇ ਅਦਾਕਾਰ ਹੋ ਗਏ। ਤੇ ਸਮਝ ਆਵੇ ਨਾ ਕਿਹਨੂੰ ਵੋਟ ਦਈਏ, ਸਮਝ ਆਵੇ ਨਾ ਕਿਹਨੂੰ ਵੋਟ ਦਈਏ, ਲੋਕੀ ਸੱਚੀਓਂ ਬੜੇ ਲਾਚਾਰ ਹੋ ਗਏ। ਔਰ ਲੋਕਤੰਤਰ ਚ ਮੋਰੀਆਂ ਕੱਢ ਲਈਆਂ ਤੇ ਸੇਵਕ ਲੋਕਾਂ ਦੇ ਲੋਕਾਂ ਤੇ ਭਾਰ ਹੋ ਗਏ। ਇਹੋ ਜਿਹਾ।
ਸੁਣ ਨੀ ਕੁੜੀਏ ਨੱਚਣ ਵਾਲੀਏ, ਸੁਣ ਨੀ ਕੁੜੀਏ ਨੱਚਣ ਵਾਲੀਏ, ਚੁੰਨੀ ਤੇਰੀ ਕਾਲੀ ਨੀ ਭੈਣ ਤੇਰੇ ਨਾਲ ਵਿਆਹ ਕਰਵਾ ਕੇ। ਓ ਭਰਾਵੋ, ਜੇ ਕਿਸੇ ਦੇ ਮੰਨ ਕੇ ਵੀ ਚੁੰਨੀ ਕਾਲੀ ਆ, ਉਹ ਮੁੱਕ ਜਾਣੀ ਹੈਗੀ।
ਹਾਂ, ਕੋਈ ਗੱਲ ਨਹੀਂ।
ਸੁਣ ਨੀ ਕੁੜੀਏ ਨੱਚਣ ਵਾਲੀਏ, ਸੁਣ ਨੀ ਕੁੜੀਏ ਨੱਚਣ ਵਾਲੀਏ, ਚੁੰਨੀ ਤੇਰੀ ਕਾਲੀ ਨੀ ਭੈਣ ਤੇਰੇ ਨਾਲ ਵਿਆਹ ਕਰਵਾ ਕੇ।
ਹਾਏ ਹਾਏ।
ਓ ਵੀ ਭੈਣ ਤੇਰੇ ਨਾਲ ਵਿਆਹ ਕਰਵਾ ਕੇ ਤੈਨੂੰ ਬਣਾ ਲਾਂ ਸਾਲੀ ਨੀ, ਮਾਂ ਤੇਰੀ ਨੂੰ ਸੱਸ ਬਣਾ ਲਾਂ।
ਹਾਏ ਹਾਏ।
ਮਾਂ ਤੇਰੀ ਨੂੰ ਸੱਸ ਬਣਾ ਲਾਂ, ਪਿਓ ਤੇਰੇ ਨੂੰ ਸਹੁਰਾ ਨੀ, ਤੇਰੇ ਪਿੰਡ ਵਿੱਚ ਦੀ ਛੱਡ ਕੇ ਤੁਰੂੰਗਾ
ਟੌਰਾਂ ਨੀ, ਤੇਰੇ ਪਿੰਡ ਵਿੱਚ ਦੀ ਛੱਡ ਕੇ ਤੁਰੂੰਗਾ ਟੌਰਾਂ ਨੀ, ਤੇਰੇ ਪਿੰਡ ਵਿੱਚ ਦੀ ਟੌਰਾਂ ਨੀ, ਤੇਰੇ ਪਿੰਡ ਵਿੱਚ ਦੀ।
ਛੱਡ ਕੇ ਤੁਰੂੰਗਾ ਮੋੜੀ ਕੇ,
ਮੋੜੀ ਕੇ, ਆ, ਏ, ਆ, ਏ, ਆ।
ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀਂ, ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀਂ, ਹੁਣ ਮੈਂ ਇੰਜ ਨਹੀਂ ਕਰ ਸਕਦਾ, ਤੇਰੇ ਤੋਂ ਬਗੈਰ ਹੋਰ ਵਿਸ਼ਾ ਵੀ ਤਾਂ ਨਹੀਂ ਮੇਰੇ ਕੋਲ।
ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀਂ, ਹੁਣ ਮੈਂ ਇੰਜ ਨਹੀਂ ਕਰ ਸਕਦਾ, ਕਿਉਂਕਿ ਤੇਰੇ ਤੋਂ ਬਗੈਰ ਹੋਰ ਵਿਸ਼ਾ ਵੀ ਤਾਂ ਨਹੀਂ ਮੇਰੇ ਕੋਲ। ਡਰ ਹੈ ਤੈਨੂੰ ਅੱਧ ਵਾਟੇ ਛੁੱਟ ਜਾਣ ਦਾ, ਕਮਾਲ ਜੀ, ਡਰ ਹੈ ਤੈਨੂੰ ਅੱਧ ਵਾਟੇ ਛੁੱਟ ਜਾਣ ਦਾ, ਵਜੂਦ ਦੇ ਕਣ ਹੋ ਹੋ ਵਿਖਰ ਜਾਣ ਦਾ। ਡਰ ਹੈ ਤੈਨੂੰ ਅੱਧ ਵਾਟੇ ਛੁੱਟ ਜਾਣ ਦਾ, ਵਜੂਦ ਦੇ ਕਣ ਹੋ ਹੋ ਵਿਖਰ ਜਾਣ ਦਾ। ਡਰਦਾ ਹੈ ਹਰ ਸ਼ਖਸ ਬਦਨਾਮੀ ਤੋਂ, ਡਰਦਾ ਹੈ ਹਰ ਸ਼ਖਸ ਬਦਨਾਮੀ ਤੋਂ, ਤੇ ਡਰਨਾ ਵੀ ਚਾਹੀਦਾ ਹੈ। ਡਰਦਾ ਹੈ ਹਰ ਸ਼ਖਸ ਬਦਨਾਮੀ ਤੋਂ, ਤੇ ਡਰਨਾ ਵੀ ਚਾਹੀਦਾ ਹੈ। ਪਰ ਜਿਸ ਨੇ ਮੈਨੂੰ ਮੁੜ ਜੀਣਾ ਸਿਖਾਇਆ, ਜਿਸ ਕਰਕੇ ਹੈ ਮੇਰੀ ਪਹਿਚਾਣ ਬਣੀ, ਉਸ ਦੀ ਗੱਲ ਕੀਤੇ ਬਿਨਾਂ ਕਿੰਜ ਰਹਿ ਸਕਦਾ ਭਲਾ, ਭਾਵੇਂ ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀਂ।
ਤੇਰੀਆਂ ਝਿੜਕਾਂ, ਤੇਰੀਆਂ ਉਹ ਗੱਲਾਂ ਜੋ ਸਿਆਣੀਆਂ, ਨਿੱਕੇ ਹੁੰਦਿਆਂ ਤੇ ਸਾਡੇ ਸਮਝ ਹੀ ਨਹੀਂ ਆਈਆਂ, ਵੱਡੇ ਹੋਇਆਂ ਦੇ ਜੋ ਕੰਮ ਸਾਡੇ ਆਣੀਆਂ। ਬਾਪੂ ਤੇਰਾ ਦਬਕਾ, ਤੇਰੀਆਂ ਉਹ ਝਿੜਕਾਂ, ਤੇਰੀਆਂ ਉਹ ਗੱਲਾਂ ਜੋ ਸਿਆਣੀਆਂ, ਨਿੱਕੇ ਹੁੰਦਿਆਂ ਤੇ ਸਾਡੇ ਸਮਝ ਹੀ ਨਹੀਂ ਆਈਆਂ, ਵੱਡੇ ਹੋਇਆਂ ਦੇ ਜੋ ਕੰਮ ਸਾਡੇ ਆਣੀਆਂ। ਬਾਪੂ ਮੇਰੀ ਮਿਹਨਤ ਦਾ ਸਿਹਰਾ ਤੇਰੇ ਤੇ, ਬਾਪੂ ਤੇਰਾ ਪੁੱਤ ਗਿਆ ਸੱਚੀ ਤੇਰੇ ਤੇ, ਮੁੱਲ ਦੇ ਨਹੀਂ ਹੋਣਾ ਤੇਰੀ ਸਰਦਾਰੀ ਦਾ। ਬਾਪੂ ਪੈਰੀਂ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ। ਬਾਪੂ ਪੈਰੀਂ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ।
ਓ ਲੈ ਭਾਬੀ ਤੇਰਾ ਮਾਲ ਚਾਰ ਦਿਆਂ, ਲੈ ਭਾਬੀ ਤੇਰਾ ਮਾਲ ਚਾਰ ਦਿਆਂ, ਗਲ ਵਿੱਚ ਪਾ ਕੇ ਕੂਨਾ ਨੀ ਤੱਤੀਆਂ ਲੋਆਂ ਨੇ ਪਿੰਡਾ ਸਾੜਤਾ। ਓ ਵੀ ਤੱਤੀਆਂ ਲੋਆਂ ਨੇ ਪਿੰਡਾ ਸਾੜਤਾ। ਰਹਿ ਗਿਆ ਹੱਡ ਨਮੂਨਾ ਘਰ ਦੀ ਨਾਰ ਬਿਨਾ। ਕਾਹਦੀਆਂ ਭਰਾਵੋ ਜੂਨਾਂ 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 ਘਰ ਦੀ ਨਾਰ ਬਿਨਾ। ਮੋੜੀ ਕੇ, ਮੋੜੀ ਕੇ।
ਏ ਆ, ਏ ਆ, ਏ ਆ।